ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਇਹਦੋਂ ਗਾਂਹ ਹੱਦ ਆ ਜਿਹੜੀ ਦੋ ਪਿੰਡਾਂ ਦੀ ਸ਼ੁਰੂ, ਦੋ ਜ਼ਿਲ੍ਹਿਆਂ ਦੀ ਹੋ ਜਾਂਦੀ ਆ। ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆ ਜਾਂਦਾ ਤੇ ਦੂਜੇ ਪਾਸੇ ਮਾਲਾ ਪਿੰਡ ਜਿਹੜਾ ਉਹ ਮੋਗੇ ਜ਼ਿਲ੍ਹੇ ਦਾ ਆ ਜਾਂਦਾ ਵਾ। ਮਿੱਤਰੋ, ਜਿਸ ਘਰ ਦੇ ਵਿੱਚ ਮੌਜੂਦ ਆ ਮੈਂ ਘਰੇਲੂ ਪਰਿਵਾਰ ਦੇ ਘਰੇ ਆ। ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਬਿਲਕੁਲ ਤਾਜ਼ੀ ਸੂਈ ਬਾਕਮਾਲ। ਕਿੰਨੇ ਦਿਨਾਂ ਦੀ ਸੂਈ, ਥੱਲੇ ਕਿੰਨਾ ਦੁੱਧ ਤਿਆਰ ਆ, ਕੀ ਬਾਈ ਹੁਣੀ ਰੇਟ ਕਰਦੇ ਆ, ਕੱਦ ਕਾਠੀ ਵੱਲੋਂ, ਡਿਜ਼ਾਈਨ ਵੱਲੋਂ, ਪਿੱਠ ਪੁੜੇ ਵੱਲੋਂ ਝੋਟੀ ਕਮਾਲ ਦੀ ਆ ਮਿੱਤਰੋ, ਤੇ ਲੇਵੇ ਦੀ ਬਰੀਕੀ ਵੀ ਬਾਕਮਾਲ ਆ। ਬਾਕੀ ਗੱਲਬਾਤ ਆਪਾਂ ਮਾਲਕਾਂ ਦੇ ਨਾਲ ਕਰਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਗੇ ਚਲੇ ਜਾਓ ਮਾੜਾ ਜਿਹਾ। ਹਾਂ, ਇੱਥੇ ਖੜ ਜਾਓ ਹੁਣ ਤੋਂ।
ਇੱਧਰੋਂ ਤੇ ਇੱਧਰ ਨੂੰ।
ਹਾਂ ਬਾਈ, ਇੱਥੇ ਰੁਕ ਜਾਓ ਜੀ ਬਸ। ਹੋਰ ਬਾਪੂ ਠੀਕ ਠਾਕ ਆ?
ਠੀਕ ਠਾਕ ਆ ਬਾਈ।
ਠੀਕ ਆ। ਆਪਣਾ ਨਾਮ ਦੱਸਿਓ ਇੱਕ ਵਾਰੀ।
ਮੇਰਾ ਭਜਨ ਸਿੰਘ ਥਾਣੇਦਾਰ ਹੈ।
ਭਜਨ ਸਿੰਘ ਥਾਣੇਦਾਰ ਆ।
ਹਾਂਜੀ।
ਬਾਪੂ ਕਿੱਥੇ ਡਿਊਟੀ ਕਰਦਾ ਪਹਿਲਾਂ ਤਾਂ ਇਹ ਦੱਸ ਦੇ ਮੈਨੂੰ।
ਪਹਿਲਾਂ ਫਰੀਦਕੋਟ ਰਿਹਾ ਮੈਂ, SSP ਦੇ ਰੀਡਰਾਂ ਨਾਲ ਰਿਹਾ ਸੀ।
ਠੀਕ ਆ ਜੀ, ਠੀਕ ਆ ਫਿਰ ਤਾਂ।
ਫਿਰ ਮੋਗੇ।
ਠੀਕ ਆ, ਹੁਣ ਰਿਟਾਇਰਮੈਂਟ ਫਿਰ ਜੀ?
ਹਾਂ, ਫਿਰ ਫਿਰੋਜ਼ਪੁਰ ਵੀ।
ਠੀਕ ਆ, ਚਲੋ ਬਹੁਤ ਵਧੀਆ।
ਹਾਂ ਹਾਂ
ਪਹਿਲਾਂ ਤਾਂ ਇਸ ਗੱਲ ਦੇ ਲਈ ਤੁਹਾਡਾ ਧੰਨਵਾਦ ਆ, ਤੁਸੀਂ ਸੇਵਾ ਕੀਤੀ ਆ ਪੰਜਾਬ ਦੀ, ਹੈ ਨਾ ਜੀ?
ਹਾਂ ਹਾਂ।
ਤੇ ਬਾਈ ਆਪਣਾ ਨਾਮ ਹੈਗਾ ਵਾ ਕੀ ਦੱਸਿਆ ਸੀਗਾ?
ਭਜਨ ਸਿੰਘ।
ਭਜਨ ਸਿੰਘ ਥਾਣੇਦਾਰ, ਹਨਾ?
ਹਾਂਜੀ ਹਾਂਜੀ।
ਭਜਨ ਬਾਈ ਝੋਟੀ ਵੇਚਣੀ ਹੈ ਫਿਰ?
ਹਾਂ, ਵੇਚਣੀ ਬਾਈ।
ਘਰ ਦੀ ਆ ਜੀ?
ਘਰ ਦੀ ਹੈ, ਘਰ ਦੀ।
ਠੀਕ ਹੈ। ਕਿੰਨਵਾਂ ਸੂਆ ਸੂਈ ਹੈ ਜੀ ਇਹ?
ਦੂਜੇ ਸੂਏ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ਇਹਨੂੰ 3 ਦਿਨ ਹੋ ਗਏ ਬਾਈ।
3 ਦਿਨ ਹੋ ਗਏ ਸੂਈ ਨੂੰ।
ਹੂੰ।
ਤਿੰਨਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਕੁ ਦੁੱਧ ਤਿਆਰ ਹੋਊਗਾ ਜਿਹੜਾ ਭਾਂਡੇ 'ਚ ਪਾ ਦਿੰਦੀ ਆ?
ਇਹ ਬਾਈ ਬੌਲਾ 4.5 ਕਿਲੋ ਤੇ ਉੱਪਰ ਆ।
ਇੱਕ ਡੰਗ ਦਾ ਹੈ?
ਹਾਂ, ਇੱਕ ਡੰਗ ਦਾ।
ਠੀਕ ਹੈ। ਚਵਾਈ ਚਵਾਈ ਚੰਗੀ ਆ ਬਾਈ?
ਹਾਂ, ਵਧੀਆ ਬਾਈ। ਮੋਟਰ
ਇਹ ਬਾਈ ਜਦੋਂ ਤੂੰ ਛੱਡੀ ਸੀਗੀ ਨਵੇਂ ਦੁੱਧ ਹੋ ਕੇ ਪਹਿਲੇ ਸੂਈ, ਕਿੰਨਾ ਕੁ ਟਾਈਮ ਮਿਲ ਗਈ ਸੀਗੀ ਇਹ?
ਇਹ ਮਿਲਦੀ ਰਹੀ ਹੈ ਬਾਈ, ਅਸੀਂ ਕਾਫੀ ਚਿਰ ਮਿਲਦੀ ਰਹੀ ਆ।
7-8 ਮਹੀਨੇ ਪਿਆ ਗਈ ਦੁੱਧ ਕੇ?
ਹਾਂ ਹਾਂ, ਪੈ ਗਈ ਦੁੱਧ।
ਠੀਕ ਆ ਬਾਈ, ਠੀਕ ਆ। ਤੇ ਐਤਕੀ ਦਾ ਫਿਰ ਦੁੱਧ ਮੰਨ ਲਓ ਵੀ ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਇਹ ਪੀਕ ਲੈਵਲ?
ਇਹ 5 ਕਿਲੋ ਦੁੱਧ ਦਿੰਦੀ ਸੀ ਬਾਈ ਪਹਿਲੇ ਸੂਏ।
ਪਹਿਲੇ ਸੂਏ ਹੈ, ਤੇ ਐਤਕੀ 12-13 ਕਿਲੋ ਦੁੱਧ ਦੇਈ ਜਾਊਗੀ।
ਹਾਂ, ਦੇ ਦੂ ਵੀ ਹਜੇ ਕੋ ਪਾਇਆ ਹੀ ਨਹੀਂ ਇਹਨੇ।
ਠੀਕ ਆ ਬਾਈ, ਠੀਕ ਆ। ਬਾਈ ਕੀ ਰੇਟ ਰੱਖਾਂਗੇ ਬਾਈ ਫਿਰ ਆਪਾਂ ਇਹਦਾ?
ਇਹਦਾ ਬਾਈ ਜੀ ਜੇ ਸਹੀ ਸਹੀ ਆ ਜਿਹੜਾ ਐਵੇਂ ਲੋਕਾਂ ਨੂੰ ਕਹਿਣ ਨੂੰ ਕਿੰਨਾ ਮਰਜ਼ੀ ਕਰੇ, 1.35 ਆ।
1.35, ਇਹਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਨ ਕਰ ਜਾ।
ਹਾਂ, ਥੋੜਾ ਕਿਹੜਾ ਮਾਨਤਾਨ ਹੋ ਜੇ।
ਠੀਕ ਆ ਜੀ।
ਹਾਂ
ਬਾਈ ਧੋਇਓ ਕੱਢਿਓ ਬਾਹਰੋਂ, ਇਹਨੂੰ ਲੈ ਕੇ ਜਾਏ ਮਾੜਾ ਜਿਹਾ, ਬੰਨੇ ਹੋਏ ਨੂੰ ਐਨੂੰ ਲੈ ਜਾਓ, ਤੋਰ ਦੇ ਮਾੜਾ।
ਹਾਂਜੀ।
ਲੈ ਵੀ ਮਿੱਤਰੋ, ਸੂਆ ਸੂਈ ਹੈ ਕਰਮਾਂ ਵਾਲੀ, ਦੂਜਾ ਸੂਆ ਸੂਈ ਨੂੰ ਅੱਜ 3-4 ਦੇ 2-3 ਦਿਨ ਹੀ ਹੋਏ ਆ ਅਜੇ ਵੀ, ਕਹਿਣ ਤੋਂ ਭਾਵੇਂ ਆ ਵੀ ਲੂਹੇ ਦੁੱਧ ਤੋਂ ਹਜੇ ਬਾਹਰ ਨਹੀਂ ਹੋਈ ਕਰਮਾਂ ਵਾਲੀ। ਅਡਰ ਦੀ ਕੁਆਲਿਟੀ ਬਿਹਤਰੀਨ ਆ, ਅੰਗ ਬਹੁਤ ਚੰਗੇ ਲੱਗੇ ਆ ਝੋਟੀ ਨੂੰ, ਪਿੱਠ ਪੁੜੇ ਵੱਲੋਂ ਕਮਾਲ ਦੀ ਆ ਕਰਮਾਂ ਵਾਲੀ। ਬੰਦ ਦੇ ਇੱਥੇ ਮੋੜ ਦੇ ਪਿਛਾਂ ਨੂੰ। ਬਹੁਤ ਸੋਹਣਾ ਜਿਹੜਾ ਇਹਦਾ ਪਿੱਠ ਪੁੜਾ ਦੇਖੋ ਤੁਸੀਂ। ਬਾਕੀ ਭਲੀ ਮਾਨਸ ਵੀ ਆ, ਕੋਈ ਬਾਹਲੀ ਕਾਹਲੀ ਨਹੀਂ ਕਰਦੀ ਝੋਟੀ ਮਿੱਤਰੋ। ਦੁੱਧ ਜੇ ਤਾਂ ਤੁਸੀਂ ਸੇਵਾ ਕਰ ਲਈ ਇਹਦੀ ਟਿਕਾ ਕੇ ਤੇ 14 ਕਿਲੋ ਵੀ ਕੋਈ ਇਹਨੂੰ ਜ਼ਿਆਦਾ ਮਿਹਣੇ ਨਹੀਂ ਰੱਖਦਾ, 7 ਕਿਲੋ ਡੰਗ ਦੁੱਧ ਦਾ। ਪਰ ਤੁਸੀਂ 12-13 ਦਾ ਖੁੱਲਾ ਡੁੱਲਾ ਦੁੱਧ ਪਿਆਈ ਜਾਊਗੀ, ਕਿਉਂਕਿ 9-10 ਕਿਲੋ ਨੇ ਜਿਹੜਾ ਬੋਲਾ ਉਹ ਹਜੇ ਸਟਾਰਟ ਕੀਤਾ ਹੋਇਆ।
ਮਗਰ ਇਹਦੇ ਕੱਟਾ ਕਿ ਕੱਟੀ ਆ ਜੀ?
ਕੱਟੀ ਆ।
ਠੀਕ ਹੈ, ਇੱਕ ਬਾਈ ਹੋਰ ਆ ਕੱਟੀ ਮਗਰ ਆ ਇਹਦੇ ਕਰਮ ਵਾਲੀ ਦੇ। ਇੱਕ ਗੱਲ ਵੱਡੀ ਇਹ ਆ ਵੀ ਬਾਕੀ ਬਰੀਕੀ ਚੰਗੀ ਆ। ਲੈ ਪੁੱਤ ਇਹਦਾ ਅਡਰ ਉਡਰ ਵਿਖਾ ਦੇ ਕਰਮ ਵਾਲੀ ਦਾ ਇੱਕ ਰੂਹ ਨਾਲ। ਟਿਕਾਣਾ ਬਹੁਤ ਚੰਗਾ ਝੋਟੀ ਦਾ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਸਾਰੀ ਝੋਟੀ ਬਿਹਤਰੀਨ ਆ ਜਿੰਨੀ ਹੈਗੀ ਆ, ਤੁਸੀਂ ਆਪ ਵੀ ਦੇਖ ਸਕਦੇ ਹੋ ਮਿੱਤਰੋ। ਆ ਵੇਖ ਲਓ, ਲੇਵਾ ਲੂਵਾ ਬਹੁਤ ਖੁੱਲਾ ਡੁੱਲਾ ਕਰਮ ਵਾਲੀ ਦਾ। ਬਾਕੀ ਡਿਜ਼ਾਈਨ ਬਹੁਤ ਰੂਹਦਾਰੀ ਵਾਲਾ ਵਾ, ਹੁਸਨ ਬਹੁਤ ਆ ਝੋਟੀ ਦੇ। ਬਾਕੀ ਹਜੇ ਗਿੱਲੀ ਸੂਈ ਆ ਬਾਈ ਮਿੱਤਰੋ, ਖਾ ਪੀ ਕੇ ਨੇ ਹੋਰ ਖੁੱਲਣਾ, ਕਿਉਂਕਿ ਜਾਪੇ ਦੇ ਵਿੱਚ ਆ ਥੋੜੀ ਬਹੁਤੀ ਤਾਂ ਕੁੜੀਆਂ ਇਹ ਕੁੱਖਾਂ ਘੱਟ ਚੱਕਦੀ ਆ। 2-4 ਦਿਨਾਂ ਦੀ ਕਿਤੇ ਖੁੱਲ ਕੇ ਪੱਠੇ ਖਾ ਲੇ ਤਾਂ ਝੋਟੀ ਦੀ ਜੱਚਤ ਆ ਜਿਹੜੀ ਉਹ ਹੋਰ ਵਧਣੀ ਆ। ਫਿਰ ਕੱਦ ਆ ਜਿਹੜਾ ਬਾਪੂ, ਖੜੇ ਕੋਲੇ, ਕਿੰਨਾ ਕੱਦ ਆ ਆਪਣਾ?
ਕੱਦ ਮੇਰਾ ਹੈਗਾ 5 ਫੁੱਟ 8 ਇੰਚ।
ਹਾਂ, ਖੜੇ ਹੋ ਮਾੜਾ ਕੋਲੇ, 5 ਫੁੱਟ ਦੇ ਨਜ਼ਦੀਕ ਇਹਦਾ ਕੱਦ ਹੈਗਾ। ਛੋਟੀ ਨਾ ਗਿਣ ਲਿਓ ਕਿਤੇ ਇਹਨੂੰ, ਪੂਰਾ ਕੱਦ ਆ ਝੋਟੀ ਦਾ ਮਿੱਤਰੋ, ਵੇਲ ਵੀ ਪੂਰੀ ਆ, ਕੱਦ ਵੀ ਪੂਰਾ ਵਾ। ਬਾਕੀ ਸਿੰਗ ਵੀ ਬਹੁਤ ਸੋਹਣਾ ਵਾ, ਮਗਰ ਇਹਦੇ ਕੱਟੀ ਆ। ਰੇਟ ਇਹਦਾ 1,35,000 ਆ। ਬੌਲਾ ਇਹਦੇ ਥੱਲੇ 9-10 ਕਿਲੋ ਤਿਆਰ ਆ। ਸੂਆ ਇਹ ਦੂਜਾ ਸੂਈ ਹੋਈ ਆ, 3-4 ਦਿਨਾਂ ਦੀ ਸੂਈ ਹੋਈ ਆ ਮਿੱਤਰੋ। ਤੇ ਰੇਟ ਬਾਈ ਬਿਲਕੁਲ ਠੀਕ ਆ, ਕਿਉਂਕਿ ਮਾਲ ਜਦੋਂ ਬਾਹਰ ਲੈਣ ਜਾਈਏ ਉਦੋਂ ਪਤਾ ਲੱਗਦਾ ਹੁੰਦਾ। ਬਾਕੀ ਝੋਟੀ ਬਾਈ ਪੱਧਰੀ ਸਮੱਧਰੀ ਵੀ ਆ, ਵੱਡੀ ਗੱਲ ਇਹ ਆ। ਆਪਾਂ ਨੰਬਰ ਲੈ ਲਾਂਗੇ ਬਾਈ ਦਾ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ ਮਿੱਤਰੋ ਬਾਈ ਨਾਲ। ਥੋੜਾ ਜਿਹਾ ਡਰਦੀ ਆ, ਹੋਰ ਨਹੀਂ ਕੋਈ ਗੱਲ ਹੈਗੀ ਕਰਮ ਵਾਲੀ ਨੂੰ। ਅਡਰ ਦੀ ਕੁਆਲਿਟੀ ਬਿਹਤਰੀਨ ਆ।
ਨਹੀਂ, ਉਹ ਬੰਦਿਆਂ ਦਾ ਮਾੜਾ ਮੋਟਾ ਕਰਦੀ ਐ ਨਹੀਂ ਬਹੁਤ।
ਕੋਈ ਗੱਲ ਨਹੀਂ ਜੀ, ਕੋਈ ਗੱਲ। ਐ ਪੂਛ ਚੱਕ ਲਓ ਮਾੜੀ। ਲੈ ਵੇਖੋ ਮਿੱਤਰੋ, ਲੇਵਾ ਵੇਖੋ ਕਿਰਾਂ ਦੀ, ਤੁਸੀਂ ਫੇਰ ਕਹੋ ਗੱਲਾਂ ਟਿਕਾਣੇ ਲਾ ਦੂਗੀ ਲੇਵੇ ਵਾਲੀਆਂ। ਬਸ ਠੀਕ ਆ ਜੀ, ਓਕੇ। ਲੈ ਬਾਈ ਨੰਬਰ ਦੇਈ ਕਿਰਾਂ ਦੀ ਆਪਦਾ ਬਾਈ, ਇੱਥੇ ਹੀ ਖੜ ਜਾਓ ਭਾਵੇਂ, ਕੋਈ ਗੱਲ ਨਹੀਂ।
ਇਹ ਤਾਂ ਸਹੀ ਆ।
ਨੰਬਰ ਦੇ ਦਿਓ ਕਿਰਾਂ।
98155 95886।
98155 95886। ਇੱਕ ਵਾਰੀ ਹੋਰ ਬੋਲ ਦਈਏ ਜੀ।
98155 95886।
ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਅਦ। ਪਿੰਡ ਆ ਧੂੜਕੋਟ, ਜ਼ਿਲ੍ਹਾ ਵਾ ਫਰੀਦਕੋਟ। ਅਗਲੀ ਕਾਰਵਾਈ ਤੁਸੀਂ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।